ਸਤਿ ਸ਼੍ਰੀ ਅਕਾਲ ਜੀ।
ਭੈਣ, ਮੈਂ ਤੁਹਾਨੂੰ ਪੰਜਾਹ ਦਿਨ ਪਹਿਲਾਂ ਬੋਡੀ ਸਰਵਿਸ ਪੈਕ ਦੇ ਕੇ ਗਿਆ ਸੀ।
ਹਾਂ।
ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਮੈਨੂੰ ਵੀਰੇ ਬਸ ਇੱਕ ਤਾਂ ਵੀ ਜਦੋਂ ਮੇਰੇ ਲਈ ਕੋਈ ਉੱਚੀ ਬੋਲ ਪੈਂਦਾ ਤੀ ਵੀ ਮੇਰੀ ਧੜਕਣ ਵੱਧ ਜਾਂਦੀ ਤੀ।
ਠੀਕ ਹੈ ਜੀ।
ਇੱਕ ਮੈਨੂੰ ਸਾਹ ਜਿਹਾ ਵੀ ਚੜ੍ਹਦਾ ਤੀਗਾ।
ਸਾਹ ਚੜ੍ਹਦਾ ਸੀ।
ਹਾਂ।
ਉਸ ਤੋਂ ਬਾਅਦ ਹੋਰ ਕੀ ਪ੍ਰੋਬਲਮ ਸੀ?
ਬਸ ਇੱਕ ਆਹੀ ਪ੍ਰੋਬਲਮ ਤੀ ਵੀਰੇ।
ਅੱਛਾ, ਅੱਗੇ ਇੰਨੀ ਪ੍ਰੋਬਲਮ ਸੀ।
ਗੈਸ ਹਾਂ।
ਠੀਕ ਹੈ ਭੈਣ, ਇੱਕ ਤੁਹਾਡੇ 'ਚ ਥੋੜ੍ਹਾ ਜਿਹਾ ਵਜ਼ਨ ਵੀ ਜ਼ਿਆਦਾ ਸੀ।
ਹਾਂ, ਵਜਨ ਜ਼ਿਆਦਾ ਤੀ ਵੀਰੇ।
ਅੱਛਾ, ਤੇ ਭੈਣ ਤੁਸੀਂ ਕਿੱਥੋਂ ਕਿੱਥੋਂ ਦਵਾਈਆਂ ਲਈਆਂ ਇਹਦੀਆਂ ਪਹਿਲਾਂ?
ਦਵਾਈਆਂ ਵੀਰੇ ਬਹੁਤ ਖਾਧੀਆਂ ਨੇ ਮੈਂ ਤਾਂ।
ਕਿਹੜੇ ਕਿਹੜੇ ਸ਼ਹਿਰ ਤੋਂ ਲਈ?
ਸਮਾਣੇ ਤੋਂ ਵੀ, ਪਟਿਆਲੇ ਤੋਂ ਵੀ, ਭਵਾਨੀਗੜ੍ਹ ਤੋਂ ਵੀ।
ਭਵਾਨੀਗੜ੍ਹ ਤੋਂ ਵੀ। ਉਹ ਲੈਣ ਤੋਂ ਬਾਅਦ ਫਾਇਦਾ ਹੁੰਦਾ ਸੀ?
ਨਹੀਂ, ਜਦੋਂ ਖਾਈ ਜਾਂਦੀ ਤੀ ਬਸ ਉਦੋਂ ਫਾਇਦਾ ਹੁੰਦਾ ਤੀ ਵੀਰੇ।
ਠੀਕ ਹੈ।
ਨਹੀਂ, ਬਸ ਫਿਰ ਉਵੇਂ।
ਫੇਰ ਉਸ ਤਰ੍ਹਾਂ ਹੀ ਹੋ ਜਾਂਦੇ ਸੀ।
ਹਾਂ।
ਤੇ ਜਿਹੜਾ ਬੋਡੀ ਸਰਵਿਸ ਪੈਕ ਪੀਤਾ ਤੁਹਾਨੇ, ਹੁਣ ਇਹਦੇ ਨਾਲ ਤੁਹਾਨੂੰ ਕੀ ਫਾਇਦਾ ਹੋਇਆ?
ਇਹ ਵੀਰੇ ਮੈਨੂੰ ਬਸ ਆ ਜਿਹੜੇ ਤੁਹਾਨੂੰ ਦੱਸੇ ਨੇ ਪ੍ਰੋਬਲਮ ਮੇਰੀਆਂ ਸਾਰੀਆਂ ਹੀ।
ਸਾਰੀਆਂ ਠੀਕ ਹੋ ਗਈਆਂ।
ਹਾਂ।
ਅੱਛਾ, ਤੁਸੀਂ ਹੋਰਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ?
ਮੈਂ ਇਹੀ ਸਲਾਹ ਦੇਣਾ ਚਾਹੁੰਦੀ ਹਾਂ ਵੀ ਸਾਰੇ ਨੂੰ ਵਰਤੋਂ ਲਵੋ।
ਠੀਕ ਹੈ ਜੀ।
ਠੀਕ ਹੈ।
ਓਕੇ ਭੈਣ।
ਹਾਂ।